ਮੇਰਾ ਭਰਾ ਬੇਦੋਸ਼ਾ ਮਾਰਿਆ ਗਿਆ, ਇਨਸਾਫ ਸਾਨੂੰ ਚਾਹੀਦਾ। ਪੁਲਿਸ ਵਾਲੇ ਕੁਝ ਵੀ ਨਹੀਂ, ਵਿਕਾਊ ਹੈਗੇ।
ਜਦੋਂ ਵੀ ਉਹਦਾ ਦਿਲ ਕਰਦੀ, ਉਹ ਬੰਦੇ ਲੈ ਕੇ ਆ ਜਾਂਦੀ।
ਅਸੀਂ ਫਰਿਆਦ ਮੰਗੀ ਸੀ ਪੁਲਿਸ ਵਾਲਿਆਂ ਕੋਲ, ਉਹਨਾਂ ਨੇ ਸਾਥ ਨਹੀਂ ਦਿੱਤਾ, ਨਹੀਂ।
ਤਲਵਾਰਾਂ ਲੈ ਕੇ ਆਏ, ਦਾਤਰਾ ਲੈ ਕੇ ਆਏ, ਟੋਕੇ ਲੈ ਕੇ ਆਏ। ਇੱਕ ਤਾਂ ਹੈਗਾ ਨਹੀਂ ਸੀ, ਪੂਰੇ 50 ਜਣੇ ਸੀਗੇ।
ਮੇਰੇ ਭਰਾ ਨੂੰ ਆ ਕੇ ਮੰਦਰ ਦੇ ਵਿੱਚ ਬੈਠੇ ਨੂੰ ਵੱਢ ਕੇ ਚਲੇ ਗਏ ਨੇ। ਕੁਝ ਵੀ ਨਹੀਂ ਸੀਗਾ, ਮੇਰਾ ਭਰਾ ਮੰਦਰ ਦੇ ਵਿੱਚ ਬਹਿੰਦਾ, ਸਾਰੀ ਦੁਨੀਆ ਨੂੰ ਪਤਾ ਹੈਗਾ। ਮੇਰਾ ਭਰਾ ਬੇਦੋਸ਼ਾ ਮਾਰਿਆ ਗਿਆ, ਇਨਸਾਫ ਸਾਨੂੰ ਚਾਹੀਦਾ। ਪੁਲਿਸ ਵਾਲੇ ਕੁਝ ਵੀ ਨਹੀਂ, ਵਿਕਾਊ ਹੈਗੇ। ਉਹ ਦੂਜਾ ਕੰਮ ਕਰਦੇ, ਸਾਡੇ ਕੋਲ ਉਹ ਕੰਮ ਨਹੀਂ ਹੈਗਾ, ਅਸੀਂ ਮਿਹਨਤ ਵਾਲੇ ਹੈਗੇ। ਝਗੜਾ ਕੁਝ ਵੀ ਨਹੀਂ ਹੈਗਾ, ਘਰ ਵੇਚਦਾ ਪਿਆ ਸੀ ਕੋਈ ਹੋਰ ਬੰਦਾ, ਉਹ ਸਾਡਾ ਮੰਦਰ ਦਾ ਉਹ ਘਰ ਸੀਗਾ, ਅਸੀਂ ਨਹੀਂ ਵੇਚਣ ਦਿੰਦੇ। ਉਹ ਕੁਝ ਵੀ ਕੰਮ ਕਰਦੇ ਨੇ, ਅਸੀਂ ਨਹੀਂ ਵੇਚਣ ਦੇਵਾਂਗੇ, ਨਹੀਂ ਵੇਚਣ ਦੇਵਾਂਗੇ। ਅਸੀਂ ਇਹੀ ਫਰਿਆਦ ਮੰਗੀ ਸੀ ਪੁਲਿਸ ਵਾਲਿਆਂ ਕੋਲ, ਉਹਨਾਂ ਨੇ ਸਾਥ ਨਹੀਂ ਦਿੱਤਾ, ਨਹੀਂ ਦਿੱਤਾ। ਉਹ ਵੇਚਦੇ ਹੈਗੇ, ਵੇਚਦੇ ਹੈਗੇ, ਸਾਡੀਆਂ ਕੁੜੀਆਂ ਧੀਆਂ ਹੈਗੀਆਂ।
ਉਹ ਦੂਸਰਾ ਨਸ਼ਾ ਵੇਚਦੇ ਹੈਗੇ, ਅਸੀਂ ਨਹੀਂ ਵੇਚਣਾ ਚਾਹੁੰਦੇ ਹੈਗੇ।
ਅਸੀਂ ਹੱਥ ਜੋੜ ਕੇ ਬੇਨਤੀ ਸਾਡੀ ਇਹੀ ਹੈਗੀ, ਮੇਰੇ ਭਰਾ ਨੂੰ ਆ ਕੇ ਮੰਦਰ ਦੇ ਵਿੱਚ ਬੈਠੇ ਨੂੰ ਵੱਢ ਕੇ ਚਲੇ ਗਏ ਨੇ, ਕਿਸੇ ਨੇ ਇਨਸਾਫ ਨਹੀਂ ਕਰਾਇਆ।
ਹਾਂ,
ਸਵੇਰ ਦੇ ਪੁਲਿਸ ਉਸ ਟਾਈਮ ਨਹੀਂ ਆਈ, ਸਵੇਰੇ ਆਈ ਸੀਗੀ, ਵੇਖ ਕੇ ਚਲੇ ਗਏ।
ਪੁਲਿਸ ਸਾਰੀ ਯੂਨਾਈਟੀ ਹੈਗੀ, ਸਾਰੀ ਯੂਨਾਈਟੀ ਹੈਗੀ ਪੁਲਿਸ।
ਸਾਡੇ ਘਰ ਤੋੜ ਕੇ ਚਲੇ ਗਏ, ਸਾਡੀਆਂ ਬਾਹਾਂ ਤੋੜ ਕੇ ਚਲੇ ਗਏ। ਲੇਡੀਜ਼ ਨਹੀਂ ਵੇਖੀ, ਜੈਂਟਸ ਨਹੀਂ ਵੇਖੇ, ਕਿਰਪਾਨਾਂ ਸੀਗੀਆਂ ਉਹਨਾਂ ਕੋਲ। ਸਾਨੂੰ ਇਨਸਾਫ ਚਾਹੀਦਾ।
ਸਾਰੀਆਂ ਬਾਵਾਂ ਤੋਂ ਇਹ 10 ਮਿੰਟ ਤਾਂ ਹੋ ਗਈ।
ਹੁਣ ਇਹ 10-15 ਮਿੰਟਾਂ ਦੇ ਜਿੰਨੇ ਮੁੰਡੇ ਬੈਠੇ ਸੀਗੇ ਬੇਦੋਸ਼ੇ, ਸਾਰਿਆਂ ਨੂੰ ਮਾਰੇ ਗਏ।
ਆ ਵੇਖ ਖੂਨ ਕਿੰਨਾ ਕੁ ਹੈ, ਸਾਰੀਆਂ ਬਾਵਾਂ ਤੇ ਵੀ ਖੂਨ ਲੱਗਿਆ ਦਾ।
ਉਹ 50-60 ਬੰਦੇ ਸੀਗੇ ਬਾਹਰ ਦੇ, ਬਾਹਰ ਦੇ, ਬਾਹਰ ਦੇ ਬੰਦੇ ਸੀਗੇ, ਬਾਹਰ ਦੇ। ਨਾ ਨਾ, ਨਹੀਂ ਆਏ, ਕੋਈ ਵੀ ਨਹੀਂ ਆਏ। ਅਸੀਂ ਤਾਂ ਅਚਾਨਕ ਰੋਟੀ ਕੋਈ ਖਾਈ ਜਾਂਦਾ ਸੀ, ਕੋਈ ਬਣਾਈ ਜਾਂਦਾ ਸੀਗਾ। ਇਨਸਾਫ ਸਾਨੂੰ ਨਹੀਂ ਕਿਸੇ ਨੇ ਦਿੱਤਾ।
ਉਹ ਪੈਸੇ ਦੇ ਦਿੰਦੀ ਪੁਲਿਸ ਵਾਲਿਆਂ ਨੂੰ ਤੇ ਪੁਲਿਸ ਆਉਂਦੀ।
ਸਾਡੀ ਇਹ ਮੰਗ ਹੈਗੀ, ਅਸੀਂ ਉਹ ਘਰ ਨਹੀਂ ਵੇਚਣ ਦੇਵਾਂਗੇ। ਸਾਡੇ ਬੰਦੇ ਮਾਰੇ ਗਏ ਨੇ, ਉੱਥੇ ਪਹਿਰਾ ਲੱਗੇ ਪੁਲਿਸ ਦਾ, ਵਿਕਾਊ ਨਾ ਹੋਵੇ।
ਮੇਰਾ ਨਾਂ ਤੇ ਆਸ਼ਾ ਹੈਗਾ। ਜਦੋਂ ਵੀ ਅਸੀਂ ਲੜਦੇ, ਥੋੜੀ ਜਿਹੀ ਵੀ ਗੱਲ ਹੁੰਦੀ, ਭਾਵੇਂ ਬੱਚਿਆਂ ਤੇ ਹੋਵੇ, ਭਾਵੇਂ ਜਨਾਨੀਆਂ ਦੀ ਹੋਵੇ, ਬਦਮਾਸ਼ ਲਿਆ ਕੇ ਸਾਡੇ ਬੰਦੇ ਹੈਗੇ ਕਿੰਨੇ, ਸਾਡੇ ਦੋ ਚਾਰ ਹੈਗੇ ਮੋਚੀ ਬੰਦੇ, ਗਰੀਬ ਹੈਗੇ, ਭਾਵੇਂ ਜਿਹਦੇ ਮਰਜ਼ੀ ਕੋਲ ਪੁੱਛ ਲਓ, ਗੱਡੀਆਂ 'ਚ ਮੰਗ ਕੇ ਰੋਟੀ ਖਾਂਦੇ। ਪਰ ਉਹ ਜਨਾਨੀ ਨਸ਼ਾ ਕਰਦੀ, ਅਸੀਂ ਸਾਰੇ ਜਾਂਦੇ ਏਕਤਾ ਕਰਕੇ ਵੀ ਇਹ ਨਸ਼ਾ ਬੰਦ ਕਰਾਓ। ਉਹਨੇ ਸ਼ੁਰੂ ਵੀ ਕੀਤਾ, ਕਹਿੰਦੇ ਉਹਨੇ ਕੋਠੀਆਂ ਵੀ ਲੈ ਲਿੱਤੀਆਂ, ਛਾਵਨੀ 'ਚ ਲੈ ਲਿੱਤੀਆਂ, ਜਿਹੜਾ ਅਸ਼ਨੀ ਡਾਕਟਰ ਉਹਦੇ ਕੋਲ ਵੀ ਲੈ ਲਿੱਤੀਆਂ। ਤੀਜੀ ਪ੍ਰਾਪਰਟੀ ਸਾਡੇ ਮਹੱਲੇ 'ਚ ਹੈਗੀ ਜਿਹੜੀ ਮੰਦਰ ਦੇ ਲਾਗੇ, ਉਹ ਲੈਣਾ ਚਾਹੁੰਦੀ, ਬਾਹਰ ਜਿਹੜਾ ਮਰਜ਼ੀ ਖਰੀਦੀ ਜਾਂਦੀ। ਅਸੀਂ ਉਹ ਮੰਦਰ ਵਾਲਾ ਘਰ ਅਸੀਂ ਉਹ ਨਹੀਂ ਦੇਣਾ ਚਾਹੁੰਦੇ ਹੈਗੇ। ਜਦੋਂ ਵੀ ਉਹਦਾ ਦਿਲ ਕਰਦੀ, ਉਹ ਬੰਦੇ ਲੈ ਕੇ ਆ ਜਾਂਦੀ, ਜਦੋਂ ਵੀ ਬੰਦੇ ਲੈ ਕੇ ਆ ਜਾਂਦੀ, ਜਦੋਂ ਹੀ ਮੁੰਡੇ ਨੂੰ ਪਵਾ ਦਿੰਦੀ।
ਝਗੜੇ ਦਾ ਇਹੀ ਜਗ੍ਹਾ ਦੀ ਹੈਗੀ ਪ੍ਰੋਬਲਮ ਬਈ ਉਹ ਬਾਬੇ ਦੀ ਜਗ੍ਹਾ ਹੈਗੀ, ਜਿਹਨੂੰ ਮੁੰਡੇ ਨੂੰ ਜ਼ਖਮੀ ਕੀਤਾ ਪਿਆ, ਉਹ ਸਰਕਾਰਾਂ ਦੀਆਂ ਜਗ੍ਹਾ ਹੈਗੀ। ਸੇ ਉਸ ਮੁੰਡੇ ਨੂੰ ਪਤਾ ਸੀਗਾ ਬਈ ਇਹ ਜਗ੍ਹਾ ਇਹੀ ਮੁੰਡਾ ਲਈ ਜਾਂਦਾ ਤੇ ਹਾਂ, ਨਸ਼ੇ ਦੇ ਵੀ ਖਿਲਾਫ, ਤੇ ਉਹ ਬਾਰ-ਬਾਰ ਮੁੰਡੇ ਵੀ ਲੈ ਕੇ ਆਂਦੀ ਤੇ ਜਗ੍ਹਾ ਵਾਸਤੇ ਵੀ, ਤੇ ਮੁੰਡਿਆਂ ਨੂੰ ਉਹ ਧਮਕੀਆਂ ਵੀ ਲਾਉਂਦੀ।
ਮਤਲਬ ਤੁਸੀਂ ਨਸ਼ੇ ਦੇ ਖਿਲਾਫ ਆਵਾਜ਼ ਚੁੱਕੀ ਤੇ ਤੇ ਹੁਣ ਮੁੰਡੇ ਕਿੰਨੇ ਜ਼ਖਮੀ ਹੋਏ ਆ? ਕੀ ਹੋਇਆ ਕੀ ਸੀ?
ਤਿੰਨ ਮੁੰਡੇ ਹੋ ਗਏ।
ਤਿੰਨ ਮੁੰਡੇ।
ਉੱਥੇ ਹੋਇਆ ਕੀ ਸੀ?
ਬਸ ਇਹੀ ਜਗ੍ਹਾ ਦਾ ਰੌਲਾ
ਜਗ੍ਹਾ ਦਾ ਰੌਲਾ।
ਜਗ੍ਹਾ ਦਾ ਰੌਲਾ।
ਬਈ ਅਸੀਂ ਜਗ੍ਹਾ ਨਹੀਂ ਦੇਣਾ ਚਾਹੁੰਦੇ ਸੀ, ਉਹ ਮੰਦਿਰ ਦੀ ਜਗ੍ਹਾ ਸੀਗੀ।
ਤੋਂ ਕੀ ਕੋਈ ਹਥਿਆਰ ਹਥਿਊਰ ਲੈ ਕੇ ਆਏ ਸੀ?
ਹਾਂਜੀ,
ਕੀ ਲੈ ਕੇ?
ਹਾਂ, ਤਲਵਾਰਾਂ ਲੈ ਕੇ ਆਏ, ਦਾਤਰਾ ਲੈ ਕੇ ਆਏ, ਟੋਕੇ ਲੈ ਕੇ ਆਏ।
ਦਾਤਰ ਲੈ ਕੇ ਆਏ ਸੀ, ਦਾਤਰ
ਇੱਕ ਤਾਂ ਹੈਗਾ ਨਹੀਂ ਸੀ, ਪੂਰੇ 50 ਜਣੇ ਸੀਗੇ, 8-10 ਜਨਾਨੀਆਂ, ਕਿਹੜਾ ਕਿਹੜਾ ਰੋਕੇਗਾ?
ਗੰਡਾਸੇ ਲੈ ਕੇ।
ਜਨਾਨੀਆਂ ਦੇ ਵੀ ਸੱਟਾਂ ਲੱਗੀਆਂ ਤੇ ਬੰਦਿਆਂ ਦੇ ਵੀ। ਤਿੰਨ ਮੁੰਡੇ ਗਿਣ ਕੇ, ਤਿੰਨ ਮੁੰਡੇ ਬੰਦੇ ਹੈਗੇ ਸਾਡੇ ਮਹੱਲੇ 'ਚ, ਹੋਰ ਕੋਈ ਬੰਦਾ ਨਾ ਛੇੜੂ ਨਾ। ਜਦੋਂ ਵੀ ਉਹਦਾ ਦਿਲ ਕਰਦਾ ਉਹ ਤਾਂ ਹੀ ਰੇਟ ਪਵਾ ਦਿੰਦੀ।
ਉਹ ਭਾਈ ਚਿੱਟਾ ਵੀ ਵੇਚਦੀ ਆ ਤੇ ਗਾਂਜਾ ਵੀ ਵੇਚਦੀ ਆ, ਉਹ ਦੋਨੇ ਚੀਜ਼ਾਂ ਵੇਚਦੀ।
ਹਾਂ, ਇਹਦਾ ਛੁਡਾਓ ਇਹਨੂੰ, ਬਹੁਤ ਸਾਰੀ ਕੁੱਟੋ ਤੇ ਉਸ ਮੁੰਡੇ ਨੂੰ ਜਿੰਨੇ ਇੰਨਾ ਗਲ ਲਾ ਕੇ ਰੱਖਿਆ। ਉਹਦਾ ਆਧਾਰ ਕਾਰਡ ਪੁੱਛੋ ਵੀ ਇਹ ਆਧਾਰ ਕਾਰਡ ਤੇਰਾ ਕਿੱਥੋਂ ਦਾ ਹੈਗਾ, ਜੇ ਇੱਥੋਂ ਦਾ ਨਿਕਲੂਗਾ ਤੇ ਇੱਥੇ ਰੱਖਣਾ, ਛਾਵਨੀ ਦਾ ਹੈਗਾ ਤੇ ਛਾਵਨੀ ਇਹਨੂੰ ਭੇਜਾਂਗੇ ਅਸੀਂ।
ਇੱਕ ਬੰਦਾ ਹੈਗਾ ਸਾਡੇ ਉੱਧਰ ਰਹਿੰਦਾ ਵਾ ਤੇ ਉਹ ਬੰਦੇ ਕਈ ਬੰਦੇ ਲਿਆਂਦਾ ਆ ਤੇ ਉਹਦੇ ਕਾਰਨ ਆਪਾਂ ਕੁਝ ਕਰ ਨਹੀਂ ਸਕਦੇ ਆ। ਤੇ ਪ੍ਰਸ਼ਾਸਨ ਨੂੰ ਆਪਾਂ ਇਹੀ ਕਹਿੰਦੇ ਆ, ਸਹਿਯੋਗ ਦਿੰਦੇ ਆ ਤੇ ਸਾਡਾ ਸਾਥ ਦਿਓ ਸਰ। ਤੇ ਜਿਹੜੇ ਆਪਾਂ ਤਿੰਨ ਮੁੰਡੇ ਜ਼ਖਮੀ ਆਏ, ਉਹਨਾਂ ਦੀ ਹਾਲਤ ਬਹੁਤ ਹੀ ਖਰਾਬ ਹੈਗੀ, ਕਿਉਂਕਿ ਹਾਲੇ ਤੁਸੀਂ ਦੇਖ ਵੀ ਸਕਦੇ ਹੋ, ਕਿਉਂਕਿ ਉਹ ਹਾਲੇ ਉਹਨਾਂ ਨੂੰ ਕੋਈ ਹੋਸ਼ ਨਹੀਂ ਹੈਗਾ।
ਇਹਨਾਂ ਦਾ ਝਗੜਾ ਹੋਇਆ ਹੈਗਾ। ਇਹ ਇੱਥੇ ਆਏ ਸਿਵਲ ਹਸਪਤਾਲ ਤੇ ਇਹਨਾਂ ਦਾ ਐਮਐਲਏ ਡਾਕਟਰ ਸਾਹਿਬ ਨੇ ਕੱਟਤੀ ਹੈ ਤੇ ਜਿਹੜਾ ਥਾਣੇ ਦਾ ਏਰੀਆ ਉਹਨਾਂ ਨੂੰ ਇਤਲਾਹ ਕਰਤੀ ਹੈ।
ਕਿੰਨੇ ਲੋਕ ਜ਼ਖਮੀ ਹੋਏ ਆ?
ਇਹ ਮੇਰੇ ਖਿਆਲ ਦੋ ਜਣੇ ਹੈਗੇ ਨੇ।